ਤੇ ਇੱਕ ਲੈ ਲਿਆ ਜੀ ਆਪਾਂ ਲਸਣ। ਹਾਂਜੀ, ਤੇ ਦਹੀਂ ਪਕੌੜੇ ਵਾਲਾ ਤਾਂ ਸਭ ਨੇ ਖਾਧਾ ਹੋਵੇਗਾ, ਫਰੈਸ਼। ਤੇ ਤਵੇ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਬਾਥੂ, ਇਹਨੂੰ ਭੁੰਨਾਂਗੇ।
ਹਾਂਜੀ, ਤੇ ਇੱਥੇ ਲੈ ਲਿਆ ਜੀ ਆਪਾਂ ਮੱਕੀ ਦਾ ਆਟਾ ਤੇ ਥੋੜ੍ਹਾ ਜਿਹਾ ਵਿੱਚ ਪਾ ਲਿਆ ਜੀ ਵੇਸਣ ਤੇ ਫਿਰ ਵਿੱਚ ਬਾਥੂ ਪਾ ਲਿਆ ਜੋ ਕੱਟਿਆ ਹੋਇਆ ਤੇ ਲਸਣ ਹਰਾ ਤੇ ਮਿਰਚਾਂ ਤੇ ਅਦਰਕ ਤੇ ਮਸਾਲੇ ਪਾ ਕੇ ਅਸੀਂ ਜਿਹੜਾ ਆਟਾ ਉਹ ਤਿਆਰ ਕਰ ਲੈਣਾ ਹੈ, ਕਿਉਂਕਿ ਮੇਰੀ ਵੀਡੀਓ ਥੋੜ੍ਹੀ ਜਿਹੀ ਸਕਿਪ ਹੋ ਗਈ ਸੀ, ਕੈਮਰਾ ਚਲਾਇਆ ਸੀ ਤੇ ਬਟ ਚੱਲਿਆ ਨਹੀਂ, ਤੇ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਐਡ ਨਹੀਂ ਹੋਇਆ। ਤੇ ਤੁਸੀਂ ਗਰਮ ਪਾਣੀ ਦੇ ਨਾਲ ਜਿਹੜਾ ਡੋ ਜਿਹੜਾ ਉਹ ਵਧੀਆ ਤਰੀਕੇ ਨਾਲ ਤਿਆਰ ਕਰ ਲੈਣਾ। ਬਿਲਕੁਲ ਵੀ ਰੋਟੀ ਜਿਹੜੀ ਉਹ ਫਟੇਗੀ ਨਹੀਂ, ਬਟ ਆਟਾ ਇੱਕ ਵਾਰ ਵਧੀਆ ਤਿਆਰ ਹੋਇਆ ਹੋਏ ਤੇ ਫਿਰ ਰੋਟੀ ਫਟਣ ਦੇ ਕੋਈ ਚਾਂਸ ਜਿਹੜੇ ਉਹ ਨਹੀਂ ਹੁੰਦੇ।
ਜਿੰਦਰ ਤਵੇ ਤੇ ਸਾਡੀ ਰੋਟੀ ਪੱਕਦੀ ਹੈ, ਓਨੀ ਦੇਰ ਆਪਾਂ ਕਰ ਲੈਣੀ ਜੀ ਦਹੀਂ ਤਿਆਰ। ਮੱਕੀ ਦੀ ਰੋਟੀ ਦਾ ਇੱਕ ਇਹੀ ਹੁੰਦਾ ਤਰੀਕਾ, ਮਤਲਬ ਕਿ ਇਹਦੇ ਨਾਲ ਤੁਸੀਂ ਹੋਰ ਵੀ ਕੰਮ ਕਰ ਸਕਦੇ ਜੀ। ਪਰ ਕਈਆਂ ਨੂੰ ਲੱਗਦਾ ਕਿ ਮੱਕੀ ਦੀ ਰੋਟੀਆਂ ਬਹੁਤ ਔਖੀਆਂ ਨੇ, ਬਟ ਮੈਂ ਕਹਿੰਦੀ ਸੌਖੀਆਂ ਨੇ, ਕਿਉਂਕਿ ਇਹਦੇ ਨਾਲ ਤੁਸੀਂ ਬਹੁਤ ਸਾਰੇ ਹੋਰ ਕੰਮ ਵੀ ਜਿਹੜੇ ਆ ਉਹ ਲਾਗੇ ਕਰ ਸਕਦੇ, ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਚੱਲਦੇ ਰਹਿੰਦੇ ਆ। ਤੇ ਇਹਦੇ ਵਿੱਚ ਆਪਾਂ ਨਮਕ, ਜੀਰਾ ਥੋੜ੍ਹਾ ਜਿਹਾ ਤੇ ਲੂਣ ਪਾਉਣਾ ਹੈ ਦਹੀਂ ਦੇ ਵਿੱਚ।
ਦਹੀਂ ਦੇ ਵਿੱਚ, ਦਹੀਂ ਜਦੋਂ ਖਾਣਾ ਮਤਲਬ ਕਿ ਹੋਏ, ਥੋੜ੍ਹੀ ਕੁ ਦੇਰ ਪਹਿਲਾਂ ਹੀ ਨਮਕ ਪਾਓ। ਜੇ ਜ਼ਿਆਦਾ ਦੇਰ ਤੁਸੀਂ ਇਹਨੂੰ ਰੱਖਣਾ ਹੈ ਤਾਂ ਫਿਰ ਨਮਕ ਨਾ ਪਾਓ, ਨਮਕ ਉਦੋਂ ਹੀ ਪਾਓ, ਕਿਉਂਕਿ ਦਹੀਂ ਜਿਹੜਾ ਉਹ ਨਮਕ ਸੌਰੀ ਜਿਹੜਾ ਉਹ ਦਹੀਂ ਨੂੰ ਕਰ ਦਿੰਦਾ ਜੀ ਖੱਟਾ। ਤੇ ਫਿਰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਪਕੌੜੀਆਂ। ਇਹ ਕਿੰਨਾ ਕ੍ਰਿਸਪੀ ਹੋ ਜਾਂਦਾ ਹੈ ਜੇ ਭੁੱਜ ਜੇ ਤੇ। ਜੇ ਤੁਸੀਂ ਕੱਚਾ ਪਾਉਣਾ ਹੋਏ ਤੇ ਕੱਚਾ ਵੀ ਪਾ ਸਕਦੇ ਜੇ। ਮੈਂ ਤੇ ਫਿਲਹਾਲ ਥੋੜ੍ਹਾ ਬਣਾਇਆ, ਜੇ ਤੁਸੀਂ ਜ਼ਿਆਦਾ ਬਣਾ ਕੇ ਵੀ ਰੱਖ ਸਕਦੇ ਜੇ, ਮਤਲਬ ਕਿ ਇਹਨੂੰ ਜਿਹੜਾ ਬਾਥੂ ਨੂੰ ਥੋੜ੍ਹਾ ਜਿਹਾ ਤਵੇ 'ਤੇ ਰੋਸਟ ਕਰਕੇ ਤੇ ਇਹਨੂੰ ਜ਼ਿਆਦਾ ਨੂੰ ਸਟੋਰ ਕਰਕੇ ਰੱਖ ਸਕਦੇ ਜੇ ਫਰਿੱਜ 'ਚ, ਤੁਹਾਡਾ ਜ਼ਿਆਦਾ ਦਿਨ ਵੀ ਚੱਲ ਸਕਦਾ ਆ।
ਤੇ ਦਹੀਂ ਪਤੋੜੀਆਂ ਤੇ ਮੰਮਾ ਅਸੀਂ ਪਤੋੜੇ ਵੀ ਟੇਸਟੀ ਬਣਾਈ ਆ।
ਤੇ ਫਿਰ ਪਕੌੜੇ ਨਾ ਬਣਾਓ ਕਰਾਂਗੇ, ਪਕੌੜੇ ਬਣਾ ਲਿਆ ਕਰਾਂਗੇ।
ਮੈਂ ਤਾਂ ਬਣਾਏ ਪਕੌੜੇ ਅੱਜ।
ਠੀਕ ਹੈ, ਦਹੀਂ ਉਹਦਾ ਵੀ ਟੇਸਟ ਹੈ।
सब्जी भी डालो।
ਸਬਜ਼ੀ ਵੀ ਡਾਲ ਦਿੰਦੇ।
ਤੇ ਨਾਲ ਲਵਾਂਗੇ ਜੀ ਆਪਾਂ ਗਲਗਲ ਦਾ ਅਚਾਰ। ਕਈ ਭੈਣਾਂ ਦੇ ਹੁੰਦੀ ਹੈ ਕਿ ਨਾ ਅਚਾਰ ਜਿਹੜਾ ਗਲਗਲ ਦਾ ਖਰਾਬ ਹੋ ਜਾਂਦਾ ਹੈ, ਬਟ ਇਹਦਾ ਛੇਕ ਕਰਕੇ ਨਹੀਂ ਰੱਖਦੀਆਂ। ਰੋਜ਼ ਇਹਨੂੰ ਮਤਲਬ ਕਿ ਇਹਦਾ ਛੇਕ ਕਰਕੇ ਰੱਖੋ। ਇਹਦੇ ਵਿੱਚ ਮੈਂ ਕੋਈ ਜ਼ਿਆਦਾ ਮਸਾਲੇ ਨਹੀਂ ਪਾਏ, ਇਕੱਲਾ ਨਮਕ ਹਲਦੀ ਪਾਇਆ ਤੇ ਬਸ। ਬਹੁਤ ਵਧੀਆ ਅਚਾਰ ਆ, ਬਿਲਕੁਲ ਵੀ ਖਰਾਬ ਹੋਣ ਦੇ ਕੋਈ ਚਾਂਸ ਨਹੀਂ, ਜਦ ਤੱਕ ਮਰਜ਼ੀ ਰੱਖੋ।